ਮਹਾਰਾਜਾ ਰਣਜੀਤ ਸਿੰਘ ਬਾਰੇ ਤੁਸੀਂ ਬਹੁਤ ਸੁਣਿਆ ਹੋਵੇਗਾ, ਪਰ ਅੱਜ ਅਸੀਂ ਤੁਹਾਨੂੰ ਪੰਜਾਬ ਦੇ ਉਸ ਮਹਾਰਾਜੇ ਬਾਰੇ ਦੱਸਾਂਗੇ ਜਿਸ ਬਾਰੇ ਕੁਝ ਗਿਣਵਿਆਂ ਚੁਣਵਿਆਂ ਲੋਕਾਂ ਨੂੰ ਹੀ ਪਤਾ ਹੈ। ਪੰਜਾਬ ਦਾ ਉਹ ਮਹਾਰਾਜਾ ਜਿਸ ਨੇ ਸ਼ਸਤਰ ਵਿੱਦਿਆ ਵੀ ਹਰੀ ਸਿੰਘ ਨਲੂਆ ਜੀ ਤੋਂ ਸਿੱਖੀ ਸੀ ਤੇ ਜਿਸ ਨੇ ਤੇਰਾਂ ਸਾਲ ਦੀ ਉਮਰ ਵਿੱਚ ਆਪਣੀ ਪਹਿਲੀ ਜੰਗ ਲੜੀ ਅਤੇ ਜੋ ਜਵਾਨੀ ਵਿੱਚ ਪੇਸ਼ਾਵਰ ਦਾ ਗਵਰਨਰ ਬਣਿਆ ਤੇ ਉੱਨੀ ਸਾਲ ਦੀ ਉਮਰ ਵਿੱਚ ਪੰਜਾਬ ਦਾ ਮਹਾਰਾਜਾ, ਉਹ ਸੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਪੋਤਾ ਕੁੰਵਰ ਨੌਨਿਹਾਲ ਸਿੰਘ ਜੀ ਤੇ ਇਹ ਪੰਜਾਬ ਦੇ ਤੀਜੇ ਮਹਾਰਾਜਾ ਬਣੇ। ਇੱਕ ਇਤਿਹਾਸਕਾਰ ਲਿਖਦਾ ਹੈ ਕਿ ਕੁੰਵਰ ਨੌਨਿਹਾਲ ਜੀ ਦੇ ਗੁਣ ਆਪਣੇ ਦਾਦੇ ਨਾਲ ਬਹੁਤ ਜ਼ਿਆਦਾ ਮਿਲਦੇ ਸੀ ਤੇ ਉਹ ਬਿਲਕੁਲ ਮਹਾਰਾਜਾ ਰਣਜੀਤ ਸਿੰਘ ਵਰਗੇ ਸੀ। ਜੇ ਉਹਨਾਂ ਦੀ ਉਮਰ ਉਹਨਾਂ ਨਾਲ ਵਫਾ ਕਰਦੀ ਤਾਂ ਉਹ ਇੰਨੇ ਕਾਬਿਲ ਸੀ ਕਿ ਉਹਨਾਂ ਨੇ ਪੰਜਾਬ ਦੀਆਂ ਸਰਹੱਦਾਂ ਈਰਾਨ ਇਰਾਕ ਤੱਕ ਲੈ ਜਾਣੀਆਂ ਸੀ। ਪਰ ਇੰਨੇ ਕਾਬਿਲ ਮਹਾਰਾਜੇ ਦਾ ਅੰਤ ਇੰਨੀ ਛੇਤੀ ਕਿਵੇਂ ਹੋ ਗਿਆ? ਕਿਸ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਿਗਰ ਦੇ ਟੋਟੇ ਦਾ ਕਤਲ ਕੀਤਾ ਤੇ ਕੌਣ-ਕੌਣ ਇਸ ਕਤਲ ਵਿੱਚ ਸ਼ਾਮਿਲ ਸੀ? ਅੱਜ ਅਸੀਂ ਤੁਹਾਨੂੰ ਇਹ ਸਭ ਕੁਝ ਦੱਸਾਂਗੇ, ਬਸ ਵੀਡੀਓ ਵਿੱਚ ਐਂਡ ਤੱਕ ਜ਼ਰੂਰ ਜੁੜੇ ਰਹਿਣਾ ਤੇ ਨਾਲ ਹੀ ਵੀਡੀਓ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਕੁੰਵਰ ਨੌਨਿਹਾਲ ਦਾ ਜਨਮ ਗਿਆਰਾਂ ਫਰਵਰੀ ਅਠਾਰਾਂ ਸੌ ਵੀਹ ਵਿੱਚ ਮਹਾਰਾਣੀ ਚੰਦ ਕੌਰ ਦੀ ਕੁੱਖੋਂ ਹੋਇਆ ਸੀ। ਮਹਾਰਾਜਾ ਰਣਜੀਤ ਸਿੰਘ ਜੀ ਉਸ ਸਮੇਂ ਸ਼੍ਰੀ ਅੰਮ੍ਰਿਤਸਰ ਵਿੱਚ ਸੀ। ਜਦ ਉਹਨਾਂ ਨੂੰ ਕੁੰਵਰ ਦੇ ਜਨਮ ਦੀ ਖਬਰ ਮਿਲੀ ਤਾਂ ਉਹ ਉਸੇ ਵਕਤ ਦਰਬਾਰ ਸਾਹਿਬ ਵਿੱਚ ਹਾਜ਼ਰ ਹੋਏ ਤੇ ਕਈ ਦੇਰ ਤੱਕ ਆਪਣਾ ਸ਼ੀਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਝੁਕਾਈ ਰੱਖਿਆ ਅਤੇ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਹੱਥਾਂ ਨਾਲ ਮੋਹਰਾਂ ਦਾ ਮੀਂਹ ਬਰਸਾਇਆ ਸੀ। ਸ਼੍ਰੀ ਅੰਮ੍ਰਿਤਸਰ, ਲਾਹੌਰ, ਮੁਲਤਾਨ ਤੇ ਪੰਜਾਬ ਦੇ ਹੋਰ ਵੱਡੇ ਵੱਡੇ ਸ਼ਹਿਰਾਂ ਵਿੱਚ ਕਈ ਦਿਨਾਂ ਤੱਕ ਖੁਸ਼ੀਆਂ ਮਨਾਈਆਂ ਗਈਆਂ। ਮਹਾਰਾਜਾ ਰਣਜੀਤ ਸਿੰਘ ਕੁੰਵਰ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਤੇ ਉਹਨਾਂ ਨੇ ਕੁੰਵਰ ਦੀ ਬਚਪਨ ਤੋਂ ਹੀ ਤਿਆਰੀ ਸ਼ੁਰੂ ਕਰ ਦਿੱਤੀ। ਕੁੰਵਰ ਨੂੰ ਸਿੱਖ ਧਰਮ ਦੀ ਮਰਿਆਦਾ ਤੋਂ ਜਾਣੂ ਕਰਾਉਣ ਲਈ ਗਿਆਨੀ ਸੰਤ ਸਿੰਘ ਨੂੰ ਨਿਯੁਕਤ ਕੀਤਾ ਗਿਆ ਅਤੇ ਉਹਨਾਂ ਨੂੰ ਸ਼ਸਤਰ ਵਿੱਦਿਆ ਤੇ ਸੈਨਿਕ ਕਾਰਵਾਈਆਂ ਦੀ ਸਿੱਖਿਆ ਦੇਣ ਲਈ ਸਰਦਾਰ ਹਰੀ ਸਿੰਘ ਨਲੂਆ, ਸਰਦਾਰ ਲਹਿਣਾ ਸਿੰਘ ਮਜੀਠੀਆ ਅਤੇ ਅਤੇ ਜਨਰਲ ਰੈਂਤੂਰਾ ਨੂੰ ਲਗਾਇਆ ਗਿਆ। ਕੁੰਵਰ ਨੌਨਿਹਾਲ ਬਹੁਤ ਹੀ ਸਿਆਣਾ ਤੇ ਬਹੁਤ ਸਮਝਦਾਰ ਵਿਅਕਤੀ ਸੀ। ਤੇਰਾਂ ਸਾਲ ਦੀ ਉਮਰ ਵਿੱਚ ਉਹ ਪੇਸ਼ਾਵਰ ਦੀ ਲੜਾਈ ਵਿੱਚ ਹਿੱਸਾ ਲੈਣ ਪਹੁੰਚ ਗਏ। ਕੁੰਵਰ ਨੌਨਿਹਾਲ ਛੋਟੀ ਉਮਰ ਵਿੱਚ ਹੀ ਪੇਸ਼ਾਵਰ ਦਾ ਗਵਰਨਰ ਨਿਯੁਕਤ ਹੋ ਗਿਆ। ਮਾਰਚ ਅਠਾਰਾਂ ਸੌ ਛੱਤੀ ਨੂੰ ਕੁੰਵਰ ਨੌਨਿਹਾਲ ਜੀ ਦਾ ਵਿਆਹ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਸੁਪੁੱਤਰੀ ਬੀਬੀ ਨਾਨਕੀ ਨਾਲ ਬੜੀ ਧੂਮ-ਧਾਮ ਨਾਲ ਕੀਤਾ ਗਿਆ। ਉਸ ਤੋਂ ਬਾਅਦ ਅਠਾਰਾਂ ਸੌ ਉਨਤਾਲੀ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਅਚਾਨਕ ਹੀ ਅਕਾਲ ਚਲਾਣਾ ਕਰ ਗਏ ਅਤੇ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਬਾਅਦ ਕੁੰਵਰ ਨੌਨਿਹਾਲ ਜੀ ਦੇ ਪਿਤਾ ਖੜਕ ਸਿੰਘ ਪੰਜਾਬ ਦੇ ਮਹਾਰਾਜਾ ਬਣੇ। ਖੜਕ ਸਿੰਘ ਦੇ ਮਹਾਰਾਜਾ ਬਣਨ ਤੋਂ ਬਾਅਦ ਲਾਹੌਰ ਦਰਬਾਰ ਵਿੱਚ ਬਹਿਸ ਸ਼ੁਰੂ ਹੋ ਗਈ ਤੇ ਡੋਗਰਿਆਂ ਨੇ ਮਹਾਰਾਜਾ ਖੜਕ ਸਿੰਘ ਵਿਰੁੱਧ ਕੂੜ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਅਤੇ ਝੂਠੀ ਅਫਵਾਹ ਫੈਲਾਈ ਕਿ ਮਹਾਰਾਜਾ ਖੜਕ ਸਿੰਘ ਚੇਤ ਸਿੰਘ ਦੀ ਸਲਾਹ ਨਾਲ ਲਾਹੌਰ ਦਰਬਾਰ ਨੂੰ ਅੰਗਰੇਜ਼ਾਂ ਦੇ ਹਵਾਲੇ ਕਰ ਦਊਗਾ। ਡੋਗਰਿਆਂ ਨੇ ਇਹ ਝੂਠ ਨੂੰ ਸੱਚ ਬਣਾਉਣ ਲਈ ਕਈ ਜਾਲੀ ਚਿੱਠੀਆਂ ਵੀ ਪੇਸ਼ ਕੀਤੀਆਂ। ਨੌ ਅਕਤੂਬਰ ਅਠਾਰਾਂ ਸੌ ਉਨਤਾਲੀ ਨੂੰ ਤਿੰਨ ਡੋਗਰੇ ਭਰਾ ਕੁੰਵਰ ਨੌਨਿਹਾਲ ਨੂੰ ਲੈ ਕੇ ਮਹਾਰਾਜਾ ਖੜਕ ਸਿੰਘ ਦੇ ਮਹਿਲ ਅੰਦਰ ਵੜ ਗਏ ਤੇ ਡੋਗਰਿਆਂ ਨੇ ਮਹਾਰਾਜੇ ਦੇ ਸਲਾਹਕਾਰ ਚੇਤ ਸਿੰਘ ਬਾਜਵਾ ਦਾ ਕਤਲ ਕਰ ਦਿੱਤਾ ਤੇ ਫਿਰ ਕੁੰਵਰ ਨੂੰ ਸਮਝਾ ਕੇ ਮਹਾਰਾਜਾ ਨੂੰ ਨਜ਼ਰਬੰਦ ਕਰਵਾ ਦਿੱਤਾ ਤੇ ਰਾਜ ਦਾ ਸਾਰਾ ਪ੍ਰਬੰਧ ਕੁੰਵਰ ਨੇ ਆਪਣੇ ਹੱਥ ਲੈ ਲਿਆ। ਉੱਨੀ ਸਾਲ ਦੀ ਉਮਰ ਵਿੱਚ ਨੌਨਿਹਾਲ ਨੇ ਸਿੱਖ ਰਾਜ ਦੀ ਵਾਰਤਾ ਸੰਭਾਲ ਲਈ ਸੀ। ਮਹਾਰਾਜਾ ਬਣਦੇ ਹੀ ਕੁੰਵਰ ਨੂੰ ਡੋਗਰਿਆਂ ਦੇ ਮਨਸੂਬੇ ਸਮਝ ਆ ਗਏ ਸੀ ਤੇ ਉਹਨਾਂ ਨੇ ਡੋਗਰਿਆਂ ਤੋਂ ਪਾਸਾ ਕਰਨਾ ਸ਼ੁਰੂ ਕਰ ਦਿੱਤਾ। ਤੇ ਦੂਸਰੀ ਸਾਈਡ ਧਿਆਨ ਸਿੰਘ ਡੋਗਰਾ ਆਪਣੇ ਪੁੱਤਰ ਹੀਰਾ ਸਿੰਘ ਡੋਗਰੇ ਨੂੰ ਮਹਾਰਾਜਾ ਬਣਾਉਣ ਦੇ ਸੁਪਨੇ ਲੈ ਰਿਹਾ ਸੀ ਤੇ ਹੀਰਾ ਸਿੰਘ ਨੂੰ ਵੀ ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਪੋਤੇ ਦੀ ਤਰ੍ਹਾਂ ਪਿਆਰ ਕਰਦੇ ਸੀ ਤੇ ਇਸ ਨੂੰ ਫਰਜ਼ੰਦ ਖਾਸ ਦਾ ਵੀ ਖਿਤਾਬ ਦਿੱਤਾ ਗਿਆ ਸੀ। ਪਰ ਹੁਣ ਉਹੀ ਹੀਰਾ ਸਿੰਘ ਮਹਾਰਾਜਾ ਦੇ ਪੋਤਰੇ ਵਿਰੁੱਧ ਵਿਉਂਤਾਂ ਬਣਾ ਰਿਹਾ ਸੀ।
ਪੰਜ ਨਵੰਬਰ ਅਠਾਰਾਂ ਸੌ ਚਾਲੀ ਨੂੰ ਮਹਾਰਾਜਾ ਖੜਕ ਸਿੰਘ ਦੀ ਮੌਤ ਹੋ ਗਈ। ਖੜਕ ਸਿੰਘ ਜੀ ਦਾ ਅੰਤਿਮ ਸੰਸਕਾਰ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਮਾਧ ਕੋਲ ਹੋ ਰਿਹਾ ਸੀ ਤੇ ਉੱਥੇ ਹੀ ਡੋਗਰਿਆਂ ਨੇ ਆਪਣੀ ਅਗਲੀ ਘਿਨੌਨੀ ਚਾਲ ਚੱਲੀ। ਉਦੋਂ ਸਿੱਖ ਰਾਜ ਦੇ ਤੋਪਾਂ ਦਾ ਦਫ਼ਤਰ ਗਾਰਡਰਸ ਸੀ। ਉਹ ਧਿਆਨ ਸਿੰਘ ਦਾ ਵੀ ਪੱਕਾ ਮਿੱਤਰ ਸੀ। ਸੰਸਕਾਰ ਵਾਲੀ ਜਗ੍ਹਾ ਕੋਲ ਧਿਆਨ ਸਿੰਘ ਨੇ ਉਸ ਨੂੰ ਤੋਪਖਾਨੇ ਵਿੱਚੋਂ ਚਾਲੀ ਸਿਪਾਹੀ ਬਿਨਾਂ ਵਰਦੀ ਤੋਂ ਲਿਆਉਣ ਲਈ ਕਿਹਾ। ਕੁੰਵਰ ਨੌ ਨਿਹਾਲ ਨੇ ਧਿਆਨ ਸਿੰਘ ਤੇ ਗਾਰਡਨਰ ਨੂੰ ਹੌਲੀ-ਹੌਲੀ ਕੁਸਰ-ਪੁਸਰ ਕਰਦਾ ਦੇਖ ਲਿਆ ਤੇ ਕੁੰਵਰ ਨੌ ਨਿਹਾਲ ਜੀ ਸਮਝ ਗਏ ਕਿ ਕੋਈ ਤਾਂ ਖੇਡ ਖੇਡੀ ਜਾ ਰਹੀ ਹੈ ਤੇ ਕੁੰਵਰ ਝੱਟ ਹੀ ਗੁਲਾਬ ਸਿੰਘ ਡੋਗਰੇ ਦੇ ਪੁੱਤਰ ਊਧਮ ਸਿੰਘ ਨੂੰ ਲੈ ਕੇ ਕਿਲੇ ਵੱਲ ਤੁਰ ਪਿਆ ਤੇ ਬਾਕੀ ਦਰਬਾਰੀ ਵੀ ਉਹਨਾਂ ਦੇ ਪਿੱਛੇ ਪਿੱਛੇ ਸੀ। ਨੌ ਨਿਹਾਲ ਨੂੰ ਅੰਦਾਜ਼ਾ ਤਾਂ ਸੀ ਕਿ ਕੁਛ ਤਾਂ ਹੋਣ ਵਾਲਾ ਹੈ, ਪਰ ਕੀ ਹੋਣ ਵਾਲਾ ਹੈ ਇਹ ਉਹਨਾਂ ਨੂੰ ਨਹੀਂ ਪਤਾ ਸੀ। ਇਸ ਲਈ ਕੁੰਵਰ ਨੌ ਨਿਹਾਲ ਨੇ ਊਧਮ ਸਿੰਘ ਦਾ ਹੱਥ ਘੁੱਟ ਕੇ ਫੜ ਲਿਆ ਤੇ ਉਸ ਨੂੰ ਆਪਣੇ ਨਾਲ ਹੀ ਬਿਠਾ ਲਿਆ। ਕਿੰਨੀ ਵਾਰੀ ਹੱਥ ਛੁਡਾਉਣ ਦੇ ਬਾਵਜੂਦ ਵੀ ਉਹਨਾਂ ਨੇ ਉਸ ਦਾ ਹੱਥ ਨਹੀਂ ਛੱਡਿਆ। ਜਦ ਉਹ ਰੇਸ਼ਮੀ ਦਰਵਾਜ਼ੇ ਦੇ ਕੋਲ ਪਹੁੰਚੇ ਤਾਂ ਉਸ ਉੱਪਰ ਵਿਜੇ ਸਿੰਘ ਆਪਣੇ ਸਿਪਾਹੀਆਂ ਨਾਲ ਬੈਠਾ ਸੀ। ਉਸ ਨੂੰ ਕਿਹਾ ਗਿਆ ਸੀ ਜਦੋਂ ਕੁੰਵਰ ਨੌ ਨਿਹਾਲ ਜੀ ਦਰਵਾਜ਼ੇ ਹੇਠਾਂ ਲੰਘੇ ਤਾਂ ਉਹਨਾਂ ਉੱਪਰ ਇੱਟਾਂ ਦਾ ਛੱਜਾ ਸੁੱਟ ਦਿੱਤਾ ਜਾਵੇ। ਕਰਨਲ ਵਿਜੇ ਸਿੰਘ ਨੂੰ ਇਹ ਗੱਲ ਦਾ ਇਸ਼ਾਰਾ ਕਰਨ ਵਾਸਤੇ ਹੀਰਾ ਸਿੰਘ ਡੋਗਰਾ ਪਾਸੇ ਤੇ ਖੜਾ ਸੀ। ਜਦ ਕੁੰਵਰ ਨੌ ਨਿਹਾਲ ਜੀ ਦਰਵਾਜ਼ੇ ਕੋਲ ਪਹੁੰਚਣ ਲੱਗੇ ਤਾਂ ਹੀਰਾ ਸਿੰਘ ਨੇ ਦੇਖਿਆ ਕਿ ਕੁੰਵਰ ਤਾਂ ਊਧਮ ਸਿੰਘ ਦਾ ਹੱਥ ਫੜੀ ਬੈਠਾ ਹੈ ਤੇ ਉਸਨੇ ਆਪਣੇ ਪਿਤਾ ਧਿਆਨ ਸਿੰਘ ਤੋਂ ਇਸ਼ਾਰੇ ਨਾਲ ਪੁੱਛਿਆ ਕਿ ਹੁਣ ਕੀ ਕੀਤਾ ਜਾਵੇ। ਧਿਆਨ ਸਿੰਘ ਡੋਗਰੇ ਦੇ ਸਿਰ ਉੱਤੇ ਇੱਕ ਹੀ ਭੂਤ ਸਵਾਰ ਸੀ ਕਿ ਕਿਸੇ ਵੀ ਤਰ੍ਹਾਂ ਮੈਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਵੰਸ਼ ਖਤਮ ਕਰਕੇ ਆਪਣੇ ਪੁੱਤਰ ਹੀਰਾ ਸਿੰਘ ਨੂੰ ਤਖਤ ਤੇ ਬਿਠਾ ਦਵਾਂ। ਧਿਆਨ ਸਿੰਘ ਡੋਗਰੇ ਨੇ ਹੀਰਾ ਸਿੰਘ ਨੂੰ ਇਸ਼ਾਰਾ ਕੀਤਾ ਕਿ ਤੁਸੀਂ ਆਪਣਾ ਕੰਮ ਕਰੋ, ਮੇਰਾ ਭਤੀਜਾ ਊਧਮ ਸਿੰਘ ਮਰਦਾ ਹੈ ਤਾਂ ਮਰ ਜਾਵੇ। ਆਪਣੇ ਪੁੱਤਰ ਨੂੰ ਮਹਾਰਾਜਾ ਬਣਾਉਣ ਲਈ ਡੋਗਰੇ ਨੇ ਆਪਣੇ ਸਕੇ ਭਤੀਜੇ ਦੀ ਬਲੀ ਦੇ ਦਿੱਤੀ। ਹੀਰਾ ਸਿੰਘ ਦੇ ਇਸ਼ਾਰਾ ਕਰਦੇ ਹੀ ਕੁੰਵਰ ਨੌ ਨਿਹਾਲ ਉੱਤੇ ਛੱਜਾ ਛੋੜ ਦਿੱਤਾ ਗਿਆ। ਇਹ ਭਾਣਾ ਕੁਝ ਮਿੰਟਾਂ ਸਕਿੰਟਾਂ ਵਿੱਚ ਹੀ ਵਰਤ ਗਿਆ। ਊਧਮ ਸਿੰਘ ਤਾਂ ਮੌਕੇ ਤੇ ਹੀ ਮਾਰਿਆ ਗਿਆ, ਪਰ ਕੁੰਵਰ ਦੇ ਕੰਨ ਪਿੱਛੇ ਛੋਟੀ ਜਿਹੀ ਸੱਟ ਲੱਗੀ ਸੀ ਤੇ ਕੁੰਵਰ ਬੇਹੋਸ਼ ਹੋ ਗਏ ਸੀ। ਉਹ ਬੇਹੋਸ਼ ਹੋ ਕੇ ਜ਼ਮੀਨ ਉੱਤੇ ਡਿੱਗ ਪਏ ਤੇ ਸਭ ਕੁਝ ਪਹਿਲਾਂ ਤੋਂ ਹੀ ਤੈਅ ਕੀਤਾ ਗਿਆ ਸੀ। ਦਰਵਾਜ਼ੇ ਦੇ ਨਾਲ ਵਾਲੀ ਕੋਠੜੀ ਵਿੱਚੋਂ ਪਾਲਕੀ ਤੇ ਪੰਜ ਬਿਨਾਂ ਵਰਦੀ ਦੇ ਸਿਪਾਹੀ ਬਾਹਰ ਆਏ ਤੇ ਕੁੰਵਰ ਨੂੰ ਫਟਾਫਟ ਕਿਲੇ ਦੇ ਅੰਦਰ ਲੈ ਗਏ। ਕੁੰਵਰ ਨੂੰ ਕਿਲੇ ਦੇ ਅੰਦਰ ਵੜਨ ਤੋਂ ਬਾਅਦ ਕਿਲੇ ਦਾ ਦਰਵਾਜ਼ਾ ਬੰਦ ਕਰ ਦਿੱਤਾ ਗਿਆ। ਗਾਰਡਨਰ ਲਿਖਦਾ ਹੈ ਕਿ ਜਦ ਮੈਂ ਚਾਲੀ ਬੰਦੇ ਲੈ ਕੇ ਵਾਪਸ ਆਇਆ ਤਾਂ ਭਾਣਾ ਵਰਤ ਚੁੱਕਿਆ ਸੀ ਤੇ ਧਿਆਨ ਸਿੰਘ ਕੁੰਵਰ ਨੂੰ ਪਾਲਕੀ ਵਿੱਚ ਪਾ ਕੇ ਹਜੂਰੀ ਬਾਗ ਵਿੱਚ ਲਿਜਾ ਰਹੇ ਸੀ।
ਤੇ ਮੈਨੂੰ ਧਿਆਨ ਸਿੰਘ ਨੇ ਬੰਦੇ ਵਾਪਸ ਲਿਜਾਣ ਲਈ ਕਿਹਾ।
ਤੇ ਇਹ ਗੱਲ ਮੇਰੇ ਅੰਦਰ ਬੁਝਾਰਤ ਜਿਹੀ ਬਣ ਗਈ ਸੀ, ਇਹਨਾਂ ਬੰਦਿਆਂ ਤੋਂ ਕੀ ਕਰਵਾਉਣਾ ਸੀ ਤੇ ਹੁਣ ਇਹਨਾਂ ਨੂੰ ਵਾਪਸ ਕਿਉਂ ਕਰ ਦਿੱਤਾ ਗਿਆ। ਸ਼ਾਹੀ ਮਾਲ ਦੇ ਸਾਹਮਣੇ ਭੋਰੇ ਵਿੱਚ ਆਖਰੀ ਭਾਣਾ ਵਰਤਾਇਆ ਗਿਆ। ਕੁੰਵਰ ਦੀ ਪਾਲਕੀ ਨੂੰ ਕਮਰੇ ਦੇ ਅੰਦਰ ਬੰਦ ਕਰ ਦਿੱਤਾ ਗਿਆ। ਉਸ ਕਮਰੇ ਅੰਦਰ ਧਿਆਨ ਸਿੰਘ ਡੋਗਰਾ ਤੇ ਦੋ ਪਹਾੜੀ ਨੌਕਰ ਸੀ ਤੇ ਕਮਰੇ ਦੇ ਬਾਹਰ ਡੋਗਰਾ ਫੌਜ ਦੇ ਸਿਪਾਹੀ ਲਗਾ ਦਿੱਤੇ ਗਏ ਕਿ ਕੋਈ ਕਮਰੇ ਦੇ ਅੰਦਰ ਨਾ ਆ ਸਕੇ। ਮਹਾਰਾਣੀ ਚੰਦ ਕੌਰ ਹਲੇ ਸੰਸਕਾਰ ਵਾਲੀ ਜਗ੍ਹਾ ਤੇ ਹੀ ਸੀ। ਕਿਸੇ ਨੇ ਜਾ ਕੇ ਨੌ ਨਿਹਾਲ ਤੇ ਵਰਤੇ ਭਾਣੇ ਦੀ ਗੱਲ ਉਹਨਾਂ ਨੂੰ ਜਾ ਕੇ ਦੱਸੀ ਤੇ ਉਹ ਇੱਕਦਮ ਹੀ ਕਿਲੇ ਵੱਲ ਭੱਜ ਪਏ ਤੇ ਉਹਨਾਂ ਦੇ ਨਾਲ ਹੀ ਕੁੰਵਰ ਦੀ ਪਤਨੀ ਬੀਬੀ ਨਾਨਕੀ ਵੀ ਭੱਜ ਪਈ। ਜਦ ਉਹ ਕਿਲੇ ਦੇ ਦਰਵਾਜ਼ੇ ਤੇ ਪਹੁੰਚੇ ਤਾਂ ਕਿਲੇ ਦਾ ਦਰਵਾਜ਼ਾ ਬੰਦ ਸੀ ਤੇ ਉਹ ਰੋ ਰੋ ਕੇ ਵਾਸਤੇ ਪਾਉਂਦੀਆਂ ਰਹੀਆਂ, ਪਰ ਕਿਸੇ ਨੇ ਵੀ ਦਰਵਾਜ਼ੇ ਨਾ ਖੋਲੇ। ਤਾਂ ਉੱਥੇ ਹੀ ਧਿਆਨ ਸਿੰਘ ਡੋਗਰੇ ਨੇ ਸਭ ਤੋਂ ਦਰਿੰਦਗੀ ਭਰੀ ਹਰਕਤ ਕੀਤੀ। ਉਸਨੇ ਆਪਣੇ ਪਹਾੜੀ ਨੌਕਰਾਂ ਨਾਲ ਰਲ ਕੇ ਪੱਥਰ ਮਾਰ-ਮਾਰ ਕੇ ਕੁੰਵਰ ਨੌ ਨਿਹਾਲ ਜੀ ਦਾ ਸਿਰ ਫੇਹ ਦਿੱਤਾ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਕੁੰਵਰ ਨੌ ਨਿਹਾਲ ਸਿਰਫ ਇੱਕ ਸਾਲ ਅਠਾਈ ਦਿਨ ਰਾਜ ਕਰਨ ਤੋਂ ਬਾਅਦ ਪੰਜ ਨਵੰਬਰ ਅਠਾਰਾਂ ਸੌ ਚਾਲੀ ਨੂੰ ਸਿੱਖ ਰਾਜ ਨੂੰ ਅਲਵਿਦਾ ਕਹਿ ਗਏ।
ਤਾਂ ਇਹ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤੇ ਕੁੰਵਰ ਨੌ ਨਿਹਾਲ ਜੀ ਦੀ ਕਹਾਣੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਰਕੇ ਜ਼ਰੂਰ ਦੱਸਿਓ ਤੇ ਨਾਲ ਹੀ ਸਾਡੇ ਫੇਸਬੁੱਕ ਤੇ YouTube channel ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ ਤਾਂ ਜੋ ਸਾਡੀਆਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਾਡੇ YouTube channel ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। Thank you ਤੇ ਧੰਨਵਾਦ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਰਕੇ ਜ਼ਰੂਰ ਦੱਸਿਓ ਤੇ ਨਾਲ ਹੀ ਸਾਡੇ ਫੇਸਬੁੱਕ ਤੇ YouTube channel ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ ਤਾਂ ਜੋ ਸਾਡੀਆਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਾਡੇ YouTube channel ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। Thank you ਤੇ ਧੰਨਵਾਦ।